ਸਾਰੇ ਜੀ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵਾਰ ਫਿਰ ਅਸੀਂ ਆਪਣੇ ਹਲਕਾ ਭੁਲੱਥ ਦਾ ਬਹੁਤ ਵੱਡਾ ਪਿੰਡ ਆ ਨੰਗਲ ਲੁਬਾਣਾ, ਔਰ ਬਿਲਕੁਲ ਧੁੱਸੀ ਬੰਨ੍ਹ ਦੇ ਉੱਤੇ, ਬਿਆਸ ਦਰਿਆ ਦੇ ਉੱਤੇ ਸਥਿਤ ਆ। ਇਸ ਪਿੰਡ ਵਿੱਚ ਵੀ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਹੋਇਆ, ਹੋਰ ਮਕਾਨਾਂ ਦਾ ਹੋਇਆ। ਫਸਲ ਤਾਂ ਖੈਰ ਜਿਹੜੀ ਦਰਿਆ ਦੇ ਅੰਦਰਲੇ ਪਾਸੇ ਆ, ਉਹ ਤਾਂ ਸਾਰੀ 100% ਲਾਸ ਹੋ ਗਿਆ। ਸਾਡੇ ਨਾਲ ਇਸ ਵਕਤ ਸਰਦਾਰ ਰਿਸ਼ਪਾਲ ਸਿੰਘ ਜੀ ਨੇ, ਜਿਹੜੇ ਲਾਇਨਸ ਕਲੱਬ ਦਾ, ਜਿਹੜੇ ਬੇਗੋਵਾਲ ਤੋਂ, ਜਿਹੜੇ ਕੰਸਿਸਟੈਂਟਲੀ ਇਹਨਾਂ ਐਫਰਟਸ ਵਿੱਚ ਹਿੱਸਾ ਪਾ ਰਹੇ ਨੇ ਕਈ ਦਿਨਾਂ ਤੋਂ। ਇਸੇ ਤਰ੍ਹਾਂ ਨਾਲ ਅੱਜ ਇਸ ਪਿੰਡ ਦੇ ਸਰਪੰਚ ਸਾਹਿਬ ਖੜ੍ਹੇ ਨੇ ਸਾਬਕ, ਸਰਦਾਰ ਅਜਮੇਰ ਸਿੰਘ ਜੀ। ਸਾਰੀ ਮੈਂ ਹੁਣ ਨਾਮ ਜ਼ਿਆਦਾ ਨਾ ਲਵਾਂ, ਸਾਰੇ ਮੈਂਬਰ ਪੰਚਾਇਤ, ਲੰਬੜਦਾਰ ਆ, ਇੱਕ ਸਰਦਾਰ ਪਿਆਰਾ ਸਿੰਘ ਜੀ ਰਿਟਾਇਰਡ ਟੀਚਰ ਨੇ ਨੰਗਲ ਲੁਬਾਣੇ ਦੇ, ਇਹਨਾਂ ਨੇ ਵੀ ਹੁਣੇ ਖੜ੍ਹੇ ਖੜ੍ਹੇ ਇਹ ਕਿਹਾ ਕਿ ਹੋਰ ਸਮਾਨ ਦੀ ਲੋੜ ਪਈ ਤਾਂ 50,000 ਰੁਪਇਆ ਅਸੀਂ ਇਹਨਾਂ ਨੇ ਫੜਾ ਵੀ ਦਿੱਤਾ। ਸਾਡੇ ਸਰਦਾਰ ਮਾਨ ਸਿੰਘ ਸਰਪੰਚ ਅਕਾਲੇ, ਜਿਹੜੇ ਕਿ ਨਾਲ ਹੋ ਕੇ ਰਿਲੀਫ ਐਫਰਟਸ ਸੇਵਾ ਕਰ ਰਹੇ ਨੇ। ਦੇਖੋ, ਗੱਲ ਇਹ ਆ ਕਿ ਪਿਛਲੇ ਦਿਨਾਂ 'ਚ ਹੁਣ ਤਕਰੀਬਨ 3 ਕੁ ਹਫ਼ਤਿਆਂ ਤੋਂ ਬਹੁਤ ਬਹਾਦਰੀ ਨਾਲ ਪੰਜਾਬੀਆਂ ਨੇ ਬਹੁਤ ਤਕੜੇ ਹੋ ਕੇ ਮਦਦ ਕੀਤੀ ਆ, NRIs ਨੇ ਬਾਹਰੋਂ ਮਦਦ ਕੀਤੀ ਆ, ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਕੋਈ ਕਸਰ ਹੀ ਨਹੀਂ ਛੱਡੀ। ਪਰ ਮੈਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ, ਬੌਕਰ ਨੂੰ ਪੁੱਛਣਾ ਚਾਹੁੰਦਾ, ਹਲੇ ਜਾਇਜ਼ਾ ਹੀ ਲਈ ਜਾਣਾ ਤੁਸੀਂ? ਜਿਹੜਾ ਉੱਠਦਾ ਵਾ ਪਜਾਮਾ ਟੰਗ ਕੇ ਕਿਸੇ ਧੁੱਸੀ ਤੇ ਪਹੁੰਚ ਜਾਂਦਾ, ਅਖੇ ਜੀ ਕੀ ਕਰਨਾ ਹੈ? ਜਾਇਜ਼ਾ ਲੈਣ ਆਏ ਆ ਜੀ। ਜਿਹੜਾ ਉੱਠਦਾ ਕਿਸ਼ਤੀ 'ਚ ਬਹਿ ਕੇ ਐਵੇਂ ਗੇੜੇ ਕੱਢੀ ਜਾਂਦੇ ਦਰਿਆ ਦੇ ਵਿੱਚ, ਅਖੇ ਜੀ ਜਾਇਜ਼ਾ ਲੈਣਾ ਵਾ। ਜਾਇਜ਼ੇ ਦੀ ਕੋਈ ਹੱਦ ਹੁੰਦੀ ਆ। ਜਾਇਜ਼ਾ ਤਾਂ ਤੁਸੀਂ ਅੱਜ ਦੀ ਟੈਕਨੋਲੋਜੀ ਜਿਹੜੀ ਆ, ਉਹ ਤਾਂ ਤੁਸੀਂ ਸੈਟੇਲਾਈਟ ਮੈਪਿੰਗ ਨਾਲ ਸਾਰੇ ਪੰਜਾਬ ਦਾ ਜਾਇਜ਼ਾ ਵਾ। ਜੇ ਬਹੁਤ ਤੁਹਾਨੂੰ ਤਕਲੀਫ ਆ ਤਾਂ ਕਿਸੇ ਇੱਕ ਦਿਨ ਜਹਾਜ਼ ਵਿੱਚ ਜਾਂ ਹੈਲੀਕਾਪਟਰ ਤੁਹਾਡੇ ਕੋਲ ਆ ਜਿਹੜਾ ਭਗਵੰਤ ਦਾ, ਉਹ 'ਚ ਗੇੜਾ ਮਾਰ ਕੇ ਦੇਖ ਲਓ, ਤੁਹਾਨੂੰ ਪਤਾ ਇਹ ਜਾਇਜ਼ਾ ਵਾ। ਕੁਐਸਚਨ is ਕਿ ਪਿਛਲੇ ਇੰਨੇ ਦਿਨਾਂ ਤੋਂ ਤੁਸੀਂ ਭਰਪਾਈ ਕੀ ਕੀਤੀ ਨੁਕਸਾਨ ਦੀ? ਹੁਣ ਕੱਲ੍ਹ ਫੇਰ ਪਰਸੋਂ ਕੇਜਰੀਵਾਲ ਤੇ ਸਿਸੋਡੀਆ ਆ ਗਏ ਜੀ। ਦੇਖੋ, ਪਹਿਲੀ ਗੱਲ ਸੁਣੋ ਚੰਗੀ ਤਰ੍ਹਾਂ ਪੰਜਾਬੀਓ, ਇਹ ਚੀਫ ਮਿਨਿਸਟਰ ਦੇ ਕਾਫਲਾ ਲੈ ਕੇ ਆਇਆ। ਚੀਫ ਮਿਨਿਸਟਰ ਡਰਦਾ ਕਿ ਪਤਾ ਨਹੀਂ ਲੁਕ ਗਿਆ ਜਾਂ ਦਾਰੂ ਪੀਤੀ ਸੀ, ਮੈਨੂੰ ਨਹੀਂ ਪਤਾ। ਉਹ ਜਾ ਕੇ ਕਹਿੰਦਾ ਜੀ ਮੈਂ ਤਾਂ ਬਿਮਾਰ ਹੋ ਗਿਆ। ਔਰ ਜਿੱਦਣ ਦਾ ਹੜ੍ਹ ਪ੍ਰੋਗਰਾਮ ਚੱਲਣ ਡਿਆ, ਉਹ ਬਿਮਾਰ ਹੀ ਚੱਲੀ ਆਉਂਦਾ, ਜਾਂ ਉਹ ਮਾੜਾ ਮੋਟਾ ਪੈਗ ਲਾਈ ਜਾਂਦਾ ਤੇ ਨਾਲ ਜਾਂ ਬਿਮਾਰ ਚੱਲੀ ਆਉਂਦਾ। ਤੇ ਕੇਜਰੀਵਾਲ ਨੇ ਭਗਵੰਤ ਮਾਨ ਦਾ Z+ security ਕਾਫਲਾ ਪਰਸੋਂ ਬਾਹੋਪੁਰ, ਸੁਲਤਾਨਪੁਰ ਲੋਧੀ ਲੈ ਕੇ ਆਇਆ। ਫਿਰ ਛਾਉਣੀ ਬਣਾਉਂਦੇ ਨੇ ਸਾਰੀ ਕਿ ਜਿੰਨੇ ਰਾਹਤ ਲੈ ਕੇ ਆਉਂਦੇ ਨੇ ਨਾ ਜੇ ਸਮੱਗਰੀ, ਪਹਿਲਾਂ ਉਹਨਾਂ ਦੇ ਨਾਕੇ ਲਾਉਂਦੇ ਨੇ ਕਿ ਤੁਸੀਂ ਅੱਗੇ ਨਹੀਂ ਆਉਣਾ, ਕੇਜਰੀਵਾਲ ਸਾਹਿਬ ਆਏ ਹੋਏ ਨੇ, ਸਿਸੋਡੀਆ ਸਾਹਿਬ ਆਏ ਹੋਏ ਨੇ। ਔਰ ਕੇਜਰੀਵਾਲ ਨੂੰ ਸਿਰਫ ਫੋਟੋ ਓਪਸ ਲਈ ਇੱਕ ਕਿਸ਼ਤੀ ਵਿੱਚ ਚੜ੍ਹਾਇਆ, ਇੱਕ ਦਰਿਆ ਦਾ ਐਂ ਗੇੜਾ ਜਿਹਾ ਕੱਢਿਆ ਤੇ ਕੇਜਰੀਵਾਲ ਸਾਹਿਬ ਫੁਰ।
ਇੱਕ ਇਹਨਾਂ ਦਾ ਵੱਡਾ ਖੁਸ਼ਾਮਦੀ ਮਿਨਿਸਟਰ ਮੈਂ ਦੇਖਿਆ, ਲਾਲਜੀਤ ਭੁੱਲਰ। ਉਹ ਐਵੇਂ ਪਜਾਮੇ ਟੰਗ ਕੇ ਨਾਲ ਸਿਸੋਡੀਏ ਦੇ ਨਾਲ ਤੁਰਿਆ ਜਾਂਦਾ। ਸਿਸੋਡੀਆ ਸਾਹਿਬ ਆ ਗਏ ਜੀ, ਆਮ ਆਦਮੀਆਂ ਦੀ ਸਰਕਾਰ ਹੈ। ਉਹ ਪਿੱਛੋਂ ਹੋਰ ਦੋ ਚਾਰ ਇਦਾਂ ਦੇ ਜਿਹੜੇ ਚਮਚੇ ਜਿਹੇ ਖੜ੍ਹੇ ਕੀਤੇ, ਹਾਂਜੀ ਹਾਂਜੀ, ਆਮ ਦੀ, ਆਮ ਦੀ ਕਿੱਥੋਂ ਸਰਕਾਰ ਹੈ ਯਾਰ? ਤੁਸੀਂ ਤਾਂ ਯਾਰ ਖਾਸੋ ਤੋਂ ਖਾਸੋ ਤੋਂ ਖਾਸੋ, ਟਪਾ ਦਿੱਤੀਆਂ ਹੱਦਾਂ। ਸੁਪਰ ਵੀਆਈਪੀ, ਜਹਾਜ਼ਾਂ ਤੋਂ, ਹੈਲੀਕਾਪਟਰਾਂ ਤੋਂ ਥੱਲੇ ਉਤਰਨ ਵਾਲੇ ਬੰਦੇ ਨਹੀਂਗੇ। ਔਰ ਇਹਨਾਂ ਦੇ ਆ ਜਿਹੜੀ ਇੱਕ ਸੋਨੀਆ ਮਾਨ ਹੈ ਜੀ, ਇੱਕ ਚਲੋ ਸਾਡੀ ਭੈਣ ਹੈ ਵਿਚਾਰੀ, ਉਹਨੇ ਹੁਣ ਤਾਜ਼ਾ ਉਹਨੂੰ ਸ਼ੌਂਕ ਚੜ੍ਹਿਆ। ਉਹ ਹੁਣ ਪੰਜਾਬ ਦੇ ਇੱਕ ਵਾਰੀ ਕੈਮਰਾ ਘੁਮਾਈਂ ਇਹਨਾਂ ਨੂੰ ਜਰਾ, ਆ ਸਾਰੇ ਮਿਹਨਤ ਕਿਰਤ ਕਰਨ ਵਾਲੇ ਲੋਕਾਂ ਨੂੰ, ਜੱਟਾਂ ਜ਼ਿਮੀਂਦਾਰਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਪਤਾ ਕੀ ਸਮਝਾ ਰਹੀ? ਇੱਧਰ ਕਰਿਓ ਕੈਮਰਾ ਕਰਨ। ਉਹ ਕਹਿੰਦੀ ਆ ਕਿ ਮਗੋਰਾ ਕਿੱਦਾਂ ਬੰਦ ਕਰਨਾ ਹੈ, ਤੁਸੀਂ ਮੇਰੇ ਤੋਂ ਸਿੱਖਣਾ ਵਾ, ਤੁਹਾਨੂੰ ਨਹੀਂ ਪਤਾ ਮਗੋਰਾ ਕਿੱਦਾਂ ਕਰਨਾ ਬੰਦ। ਉੱਥੇ ਬੰਨ੍ਹ ਜਿਹੇ ਤੇ ਖੜ੍ਹੇ ਹੋ ਕੇ ਅਖੇ ਇੱਕ ਬੋਰੀ ਲੈਣੀ ਹੈ, ਉਸ ਬੋਰੀ ਦੇ ਵਿੱਚ ਰੇਤਾ ਭਰਨੀ ਹੈ, ਫਿਰ ਉਸ ਬੋਰੀ ਨੂੰ ਐ ਘੁਮਾ ਕੇ ਤੇ ਮੋਰੇ ਦੇ ਵਿੱਚ ਠੁੱਸ ਦੇਣਾ ਹੈ, ਠੁੱਸ ਦੇਣਾ। ਅੱਧੇ ਬੰਦੇ, ਜਿੱਦਾਂ ਅਸਰਾਨੀ ਨਹੀਂ ਸੀ ਇੱਕ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ 'ਚ, ਅੱਧੇ ਬੰਦੇ ਇੱਧਰਲੇ ਪਾਸੇ ਚੱਲ ਜਾਓ, ਅੱਧੇ ਬੰਦੇ ਇੱਧਰਲੇ ਚੱਲ ਜਾਓ, ਐਵੇਂ ਹੀ। ਅਖੇ ਅੱਧੇ ਬੰਦੇ ਮੋਰੇ 'ਚ ਠੁੱਸਣ ਲਈ ਐ ਨੂੰ ਚੱਲ ਜਾਓ, ਅੱਧੇ ਜਿਹੜੇ ਐ ਨੂੰ ਲੰਘ ਜਾਓ। ਬਾਬਾ ਜੀ, ਬਹੁਤਾ ਹੀ ਪਾਣੀ ਆ ਚੱਲਿਆ ਵਾ। ਓ ਨਲਾਇਕੋ, ਇਹ ਪਾਣੀ 2023 ਚ ਵੀ ਆਇਆ ਸੀਗਾ। ਕਮਲਿਓ, ਕਮਲਿਓ, 88 ਚ ਪੂਰਾ ਰਿਕਾਰਡਡ ਆ। ਔਰ 2023 ਵਿੱਚ ਸਾਰੇ ਪੰਜਾਬ ਦੇ ਕੱਲੇ ਕੱਲੇ ਥਾਂ ਤੋਂ ਜਿੱਥੇ ਧੁੱਸੀ ਬੰਨ੍ਹ ਟੁੱਟਿਆ, ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ ਹੈ। 3-4 ਮਹੀਨੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਮੀਟਿੰਗ ਸੱਦਦੀ, ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ ਉਹਨਾਂ ਨੂੰ ਸਾਰੇ ਧੁੱਸੀ ਬੰਨ੍ਹ ਨੂੰ ਮਜ਼ਬੂਤ ਕਰਦੀ, ਸਾਰੇ ਦਰਿਆਵਾਂ ਦੀ ਡੀਸਿਲਟਿੰਗ ਦਾ ਪ੍ਰਬੰਧ ਕਰਦੀ, ਸਾਰੀਆਂ ਵਹੀਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ, ਜਿੱਦਾਂ ਸਾਡੇ ਢਿਲਵਾਂ ਦੇ ਪੁਲ ਜੀਟੀ ਰੋਡ ਦੇ ਉੱਤੇ ਥੱਲੇ ਅੜਿੱਕਾ ਪਿਆ, ਜਿਹਦੇ ਕਰਕੇ ਆਹ ਨੰਗਲ ਦਾ ਸਾਰਾ ਇਲਾਕਾ ਜਿਹੜਾ ਬੈਕ ਮਾਰ ਕੇ ਪਾਣੀ ਆਉਂਦਾ ਸੀਗਾ। ਕਿਸੇ ਨੇ ਕੋਈ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਨਹੀਂ ਕੀਤੀ। ਇੱਕ ਇਹਨਾਂ ਦੀ ਕੋਈ ਮਾਣੂਕੇ ਐਮਐਲਏ ਅੱਜ, ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ, ਉਹ ਬੋਰੇ ਨੂੰ ਸਿਰ 'ਚ ਪਾ ਕੇ ਐਵੇਂ ਹੀ, ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਕੀ ਚਾਹੀਦਾ। ਅੱਛਾ, ਇੱਕ ਇਹਨਾਂ ਦਾ ਲਾਲਜੀਤ ਭੁੱਲਰ, ਦੇਖੋ ਕਿੱਡੀ ਹੋਛੀ ਹਰਕਤ ਹੈ। ਗਰੀਬ ਆਦਮੀ ਇਕੱਠੇ ਹੋਏ ਹੋਏ ਨੇ, ਚਲੋ ਗਰੀਬਾਂ ਦੀ ਤਾਂ ਮਜਬੂਰੀ ਆ, ਉਹਨਾਂ ਨੂੰ 50,000 ਦੀ ਦੱਥੀ ਕੱਢ ਕੇ 500, 500, ਤੈਨੂੰ ਵੀ ਦੇਣਾ ਬੀਬੀ, ਤੈਨੂੰ ਵੀ ਦੇਣਾ। ਕੀ ਇਹ ਫਲੱਡ ਰਿਲੀਫ ਹੈ? Flood relief is a complete package by the Government of India, one package, and second package is by the Government of Punjab. ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ 4-6 ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ। ਅਗਰ ਹੜ੍ਹ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ, ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ, ਜਿਹੜੀਆਂ ਫਸਲਾਂ ਖਰਾਬ ਹੋਣਗੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਦੇ ਆ? ਕੁਝ ਨਹੀਂ ਕਰ ਸਕੇ। ਬਸ ਐਵੇਂ ਆ ਲੱਲਾ ਭੱਬਾ ਆ ਵੀਡੀਓ ਬਣਾਤੀ, ਭਗਵੰਤ ਮਾਨ ਨੇ ਕਿਸੇ ਦੇ ਗਲ ਲੱਗ ਕੇ ਰੋ ਲਿਆ, ਕਿਸੇ ਥੱਲੇ ਭੁੰਜੇ ਰੱਖ ਕੇ ਰੋਟੀ ਲੈ ਲਈ। ਕੀ are these flood affected measures? ਇੱਕ ਗੱਲ ਨਾ ਕੱਲ੍ਹ ਮਨਿੰਦਰਜੀਤ ਸਿੱਧੂ ਨੇ ਬੜੀ ਤਕੜੀ ਐਕਸਪੋਜ਼ ਕਰਤੀ ਆ। ਜਿਹੜਾ ਕੇਜਰੀਵਾਲ ਤੇ ਸਿਸੋਡੀਆ, ਉਹ 3 ਹਫ਼ਤਿਆਂ ਦੇ ਪੰਜਾਬ ਨਹੀਂ ਵੜੇ ਜੀ। ਨਾ ਸਾਡੇ ਪ੍ਰਾਈਮ ਮਿਨਿਸਟਰ ਨੇ ਟਵੀਟ ਕੀਤਾ, ਨਾ ਕਿਸੇ ਨੈਸ਼ਨਲ ਮੀਡੀਆ ਨੇ ਪੰਜਾਬ ਵੱਲ ਕੋਈ ਝਾਤ ਹੀ ਮਾਰੀ ਵੀ 18-19 ਜ਼ਿਲ੍ਹੇ ਹੜ੍ਹ 'ਚ ਡੁੱਬ ਗਏ ਨੇ, ਕਿਸੇ ਨੇ ਨਹੀਂ ਦਿਖਾਇਆ। ਤੇ ਕੇਜਰੀਵਾਲ, 3 ਹਫ਼ਤਿਆਂ ਦਾ ਕੇਜਰੀਵਾਲ ਤੇ ਸਿਸੋਡੀਆ ਪੰਜਾਬ ਨਹੀਂ ਵੜੇ। ਹੁਣ ਪਤਾ ਲੱਗਿਆ, ਮਨਿੰਦਰਜੀਤ ਸਿੰਘ ਸਿੱਧੂ ਨੇ, ਲੋਕ ਟੀਵੀ ਵਾਲੇ ਨੇ ਕਿਹਾ, ਮੈਂ ਵੀ ਟਵੀਟ ਕੀਤਾ, ਮੇਰੇ ਟਵਿੱਟਰ ਐਕਸ ਤੇ ਜਾ ਕੇ ਦੇਖ ਸਕਦੇ ਹੋ, ਕਿ ਜਿੱਦਣ ਇਹਨਾਂ ਦੀ ਤਰੀਕ ਸੀਗੀ ਸ਼ਰਾਬ ਘੁਟਾਲੇ ਦੀ ਦਿੱਲੀ PMLA court ਵਿੱਚ, ਇਹਨਾਂ ਨੇ ਦੇਖਿਆ ਯਾਰ ਸ਼ਰਾਬ ਘੁਟਾਲੇ ਵਿੱਚ ਜਾਵਾਂਗੇ, ਉੱਥੇ ਪ੍ਰੋਸੀਡਿੰਗ ਅੱਗੇ ਵਧੇਗੀ, ਗਵਾਹੀਆਂ ਚੱਲਣਗੀਆਂ, ਦੋ ਕੰਮ ਕਰ ਲੈਂਦੇ ਆ, ਉਧਰ ਪਾ ਦਿੰਦੇ ਆ ਐਗਜ਼ੈਂਪਸ਼ਨ ਕਿ ਪੰਜਾਬ ਦੇ ਵਿੱਚ ਫਲੱਡਸ ਆਏ ਹੋਏ ਨੇ ਤੇ ਪੰਜਾਬ ਦੇ ਬਹਾਨੇ ਅਸੀਂ ਉਹ ਤਰੀਕ ਉੱਥੋਂ ਲੈ ਲੈਂਦੇ। ਐਗਜ਼ੈਂਪਸ਼ਨ ਲਈ ਆ ਮਿੱਥ ਕੇ। ਇਹਨਾਂ ਨੂੰ ਪੁੱਛੋ, ਤੁਸੀਂ 3 ਹਫ਼ਤੇ ਜਦੋਂ ਦਾ 20-25 ਦਿਨ ਦਾ ਪਾਣੀ ਦਰਿਆਵਾਂ 'ਚ ਚੜ੍ਹ ਗਿਆ, ਤੁਸੀਂ ਪਹਿਲਾਂ ਕਿਉਂ ਨਹੀਂ ਆਏ? ਸਿਰਫ ਆਪਣੀ ਕੋਰਟ ਦੀ ਕਾਰਵਾਈ ਦੀ ਅਦਾਲਤ ਤੋਂ ਸ਼ਰਾਬ ਘੁਟਾਲੇ 'ਚ ਬਚਣ ਵਾਸਤੇ ਤੁਸੀਂ ਪੰਜਾਬ ਨਾਲ ਐਡਾ ਵੱਡਾ ਕੋਝਾ ਮਜ਼ਾਕ ਕਰ ਸਕਦੇ ਹੋ ਯਾਰ? ਐਡੇ ਵੱਡੇ ਲੈਵਲ ਦੇ ਫਰਾਡ ਬੰਦੇ ਤੁਸੀਂ ਨਿਕਲ ਆਏ ਹੋ। ਤੁਸੀਂ ਪੰਜਾਬ ਦੇ ਨਾਲ, ਮਤਲਬ ਪੰਜਾਬ ਦੇ ਲੋਕਾਂ ਨੂੰ ਸਮਝਦੇ ਕੀ ਹੋ ਤੁਸੀਂ? ਪੰਜਾਬ ਦੇ ਲੋਕਾਂ ਨੂੰ ਤੁਸੀਂ ਕੋਈ ਮੂਰਖ ਲੋਕ ਸਮਝਦੇ ਹੋ? ਆਹ ਜਿੰਨੇ ਸਾਡੇ ਇੱਥੇ ਖੜੇ ਤੇ ਬਾਹਰ ਦੁਨੀਆ ਭਰ ਤੋਂ ਲੈ ਕੇ ਜਿਹੜੇ ਸਾਡੇ ਨੌਜਵਾਨ, ਉਹਨਾਂ ਦੀ ਇੱਕ ਵਾਰੀ ਸਪਿਰਿਟ ਤਾਂ ਦੇਖੋ ਕੇਜਰੀਵਾਲ ਸਾਹਿਬ, ਅਸੀਂ ਮਰ ਤਾਂ ਸਕਦੇ ਹਾਂ। ਔਰ ਬਹੁਤ ਸੋਹਣਾ ਇੱਕ ਜਥੇਦਾਰ ਨੇ ਕਿਹਾ, ਉਹ ਕਹਿੰਦਾ, ਕੇਜਰੀਵਾਲ ਕਹਿੰਦਾ ਵਾ, ਅਖੇ ਹਮ ਦਿੱਲੀ ਮੇਂ ਸੇ ਰਾਸ਼ਨ ਇਕੱਠਾ ਕਰਕੇ ਰਾਸ਼ਨ ਦਿੱਤਾ। ਅਸੀਂ ਨਹੀਂ ਲੈਣਾ ਇਹ ਕੇਜਰੀਵਾਲ ਦਾ ਰਾਸ਼ਨ, ਅਸੀਂ ਵੀ ਨਹੀਂ ਲੈਣਾ, ਤੁਹਾਨੂੰ ਦੱਸਤਾ। ਇਹ ਸਾਡਾ ਰਾਈਟ ਆ। ਪੰਜਾਬ ਦੇ ਲੋਕ ਆ ਜਿੰਨੇ ਇੱਥੇ ਖੜੇ ਆ, ਛੋਟੇ ਤੋਂ ਛੋਟਾ ਗਰੀਬ ਆਦਮੀ ਛੋਟੇ ਤੋਂ ਛੋਟੀ ਚੀਜ਼ ਵਾਸਤੇ ਟੈਕਸ ਭਰਦਾ ਵਾ। ਇਹ ਅਹਿਸਾਨ ਹੈ ਸਾਡੇ ਤੇ ਕੋਈ? ਇਹ ਕੋਈ ਅਹਿਸਾਨ ਮੰਗ ਰਹੇ ਅਸੀਂ ਕਿ ਸਾਨੂੰ ਜੀ ਹੜ੍ਹਾਂ ਵਿੱਚ ਸਾਡੀ ਮਦਦ ਕਰੋ? It is our right. ਅਸੀਂ ਇਸ ਦੇਸ਼ ਦੇ ਇਕੁਅਲ ਪਾਰਟਨਰਸ ਆ। ਅਸੀਂ ਟਰੈਕਟਰ ਮਸ਼ੀਨਰੀ ਲੈਂਦੇ ਆ, ਅਸੀਂ ਕੋਈ ਸੰਦ ਬਣਾਉਂਦੇ ਆ, ਅਸੀਂ ਸਾਬਣ ਤੇਲ ਲੈਂਦੇ ਆ, ਅਸੀਂ ਰਾਸ਼ਨ ਲੈਂਦੇ ਆ। ਹਰ ਗੱਲ ਵਿੱਚ GST ਤੋਂ ਲੈ ਕੇ, ਵੈਟ ਤੋਂ ਲੈ ਕੇ, ਸੇਲ ਟੈਕਸ ਤੋਂ ਲੈ ਕੇ ਪਤਾ ਨਹੀਂ ਕਿੰਨੇ ਟੈਕਸ ਦੁਨੀਆ ਜਹਾਨ ਦੇ ਇਸ ਦੇਸ਼ ਵਿੱਚ ਦਿੰਦੇ ਆ। ਤੇ ਸਾਨੂੰ ਕੇਜਰੀਵਾਲ ਤੇ ਉਹ ਕਹਿੰਦੇ ਨੇ ਕਿ ਅਸੀਂ ਦਿੱਲੀਓਂ ਸਮਾਨ ਇਕੱਠਾ ਕਰਕੇ ਲਿਆ ਕੇ ਤੁਹਾਨੂੰ ਦਿਆਂਗੇ ਰਾਹਤ। ਲੱਖ ਦੀ ਲਾਨਤ ਯਾਰ। ਔਰ ਦੋਨੋਂ ਸਰਕਾਰਾਂ ਫੇਲ ਹੋਈਆਂ ਨੇ। ਚਲੋ ਹੁਣ ਮੰਨਣ ਜਾਂ ਨਾ ਮੰਨਣ, ਐਵੇਂ ਬਹਾਨੇ ਬਣਾਈ ਜਾਣਗੇ। ਅੱਛਾ, ਜਿੱਥੇ ਜਾ ਰਹੇ ਨੇ, ਇਹ ਸਾਰਾ ਸਕ੍ਰਿਪਟਡ ਡਰਾਮਾ ਵਾ। ਕੇਜਰੀਵਾਲ ਤੇ ਸਿਸੋਡੀਏ ਨੂੰ ਤੇ ਭਗਵੰਤ ਮਾਨ ਨੂੰ ਕਹੋ ਕਿ ਇੱਕ ਵਾਰ ਰੈਂਡਮਲੀ ਜਿੱਥੇ ਇਕੱਠ ਆ ਲੋਕਾਂ ਦਾ, ਉਹਨਾਂ ਦੇ ਵਿੱਚ ਜਾ ਕੇ ਦਿਖਾ ਦੇਣ। ਭਾਵੇਂ ਸਿਕਿਉਰਿਟੀ ਲੈ ਆਇਓ ਆਪਣੀ, ਜ਼ੈਡ ਵੀ ਲੈ ਆਇਓ, ਕੋਈ ਗੱਲ ਨਹੀਂ। ਇੱਕ ਵਾਰੀ ਲੋਕਾਂ ਦੇ ਵਿੱਚ ਵੜ ਕੇ, ਇਹ ਤਾਂ ਸਿਰਫ ਆਪਣੀ ਪਾਰਟੀ ਦੇ ਬੰਦੇ ਲੈ ਆਉਂਦੇ ਨੇ, ਉਹਨਾਂ ਦੇ ਨਾਲ ਖੜ ਕੇ ਇੱਕ ਐਵੇਂ ਵੀਡੀਓ ਬਣਾਉਣੀ ਹੁੰਦੀ ਆ, ਔਰ ਗਲ ਲੱਗ ਕੇ ਐਵੇਂ ਰੋ ਲਿਆ, ਜਿੱਦਾਂ ਮੈਂ ਉਦਣ ਸਮਝਾਇਆ ਸੀਗਾ, ਤੇ ਪੈਸੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਦਿਖਾਉਣਾ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ। ਸੋ ਬੜੀ ਬਦਕਿਸਮਤੀ ਆ ਪੰਜਾਬ ਦੀ, ਬੜੀ ਲੋਕਾਂ ਨੇ ਉਮੀਦ ਨਾਲ ਵੋਟ ਪਾਈ ਸੀ ਯਾਰ। ਔਰ ਡਾਕਟਰ ਗਾਂਧੀ ਦੀ ਗੱਲ ਸੁਣੋ, ਉਹ ਕਹਿੰਦਾ ਆਮ ਆਦਮੀ ਬੋਕਰ ਪਾਰਟੀ ਨੇ ਸਭ ਤੋਂ ਵੱਡੀ ਜਿਹੜੀ ਡਿਸਸਰਵਿਸ ਕੀਤੀ ਨਾ ਪੰਜਾਬ 'ਚ ਤੇ ਦੇਸ਼ ਵਿੱਚ, ਉਹਨਾਂ ਨੇ ਇਨਕਲਾਬ ਦੇ ਨਾਅਰੇ ਦਾ ਗਰਭਪਾਤ ਕੀਤਾ ਵਾ।
ਹੁਣ ਤੋਂ ਬਾਅਦ ਜਿਹੜਾ ਇਨਕਲਾਬ ਦੀ ਗੱਲ ਕਰੂਗਾ, ਲੋਕਾਂ ਨੇ ਕਹਿਣਾ ਭੱਜ ਜਾ ਇੱਥੋਂ। ਆਹ ਕੇਜਰੀਵਾਲ ਤੇ ਸਿਸੋਡੀਆ ਤੇ ਭਗਵੰਤ ਅਸੀਂ ਦੇਖ ਚੁੱਕੇ ਹਾਂ। ਉਹਨਾਂ ਨੇ ਅਬੋਰਟ ਕੀਤਾ ਦੀ ਆਈਡੀਆ ਆਫ ਰੈਵੋਲੂਸ਼ਨ। ਬੜੀ ਮੁਸ਼ਕਲ ਨਾਲ ਰੈਵੋਲੂਸ਼ਨ ਆਈ ਪੰਜਾਬ ਦੇ ਵਿੱਚ, ਬੜੀ ਮੁਸ਼ਕਲ ਨਾਲ ਆਉਂਦੀ, 30-30, 40-40 ਸਾਲ ਬਾਅਦ ਲੋਕ ਉੱਠਦੇ ਨੇ ਜਜ਼ਬੇ ਦੇ ਨਾਲ। ਯਾਰ, ਤੁਸੀਂ ਉਹਦਾ ਵੀ ਧਿਆਨ ਨਹੀਂ ਕੀਤਾ, ਤੁਹਾਨੂੰ ਕੋਈ ਤਰਸ ਨਹੀਂ ਆਇਆ ਪੰਜਾਬ ਦੇ ਲੋਕਾਂ ਨੇ ਕਿ ਤੁਹਾਨੂੰ ਤਾਜ ਤੇ ਬਿਠਾ ਲਿਆ, ਸਿਰ ਦੇ ਤਾਜ ਬਣਾ ਲਿਆ, ਤੁਹਾਨੂੰ ਫਿਰ ਵੀ ਭੁੱਖ ਰਹੀ ਆ ਕਿ ਅਸੀਂ ਮਾਈਨਿੰਗ ਚੋਂ ਪੈਸੇ ਲੈ ਲਈਏ, ਅਸੀਂ ਲੈਂਡ ਪੂਲਿੰਗ ਪਾਲਿਸੀ ਬਣਾ ਲਈਏ, ਅਸੀਂ 100-100 ਗੱਡੀ ਦੇ ਵਿੱਚ ਘੁੰਮ ਲਈਏ, ਅਸੀਂ ਲੈਂਡ ਕਰੂਜ਼ਰਾਂ ਤੇ ਚੜ੍ਹ ਲਈਏ, ਅਸੀਂ ਨਜ਼ਾਰੇ ਲੈ ਲਈਏ, ਅਸੀਂ ਹੈਲੀਕਾਪਟਰ ਚੜ੍ਹ ਲਈਏ। ਆਹ ਤੁਹਾਡੀ ਕਰਤੂਤ ਆ। ਇਸ ਕਰਕੇ ਦੋਸਤੋ, ਜਾਇਜ਼ਾ ਲੈਣਾ ਹੁਣ ਕਰੋ ਬੰਦ। ਜਿਹੜਾ ਜਾਇਜ਼ਾ ਲੈਣ ਆਉਂਦਾ ਨਾ, ਉਹਨੂੰ ਜਰਾ ਉਹਦੀ ਪਜਾਮੀ ਟੰਗੋ ਥੱਲੇ ਨੂੰ, ਜਰਾ ਉਹਦੀ ਪਜਾਮੀ ਸਿੱਧੀ ਕਰਕੇ ਉਹਨੂੰ ਪੁੱਛੋ ਕਿ ਹੁਣ ਕਾਹਦਾ ਜਾਇਜ਼ਾ ਲੈਣਾ ਹੈ? ਹੁਣ ਤਾਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਵਾ। ਸਾਰਾ ਕੁਝ ਅਸੈਸਮੈਂਟ ਲਾਓ। ਔਰ ਅਸੀਂ ਪੰਜਾਬ ਦੇ ਲੋਕ ਮੰਗਦੇ ਆ, ਸਾਨੂੰ 50,000 ਰੁਪਇਆ ਘੱਟੋ ਘੱਟ ਪੰਜਾਬ ਦੇ ਹੜ੍ਹਾਂ ਦਾ ਮੁਆਵਜ਼ਾ ਚਾਹੀਦਾ ਝੋਨੇ ਦਾ, 1 ਲੱਖ ਰੁਪਇਆ ਚਾਹੀਦਾ ਸਾਨੂੰ ਗੰਨੇ ਦੀ ਫਸਲ ਦਾ, ਔਰ ਜਿਹੜਾ ਘਰਾਂ ਦੇ ਵਿੱਚ ਖਰਾਬਾ ਹੋਇਆ, ਨੁਕਸਾਨ ਹੋਇਆ ਗਰੀਬਾਂ ਦਾ, 2.5 ਲੱਖ ਰੁਪਇਆ ਜਸਟ ਫਾਰ ਹਾਊਸ ਰਿਪੇਅਰ। ਤੇ ਜਿਹੜੇ ਪਸ਼ੂ ਮਰ ਗਏ ਨੇ, ਪਤਾ ਨਹੀਂ ਕਿੰਨੇ ਸੈਂਕੜੇ ਪਸ਼ੂ ਮਰ ਗਏ ਪੰਜਾਬ 'ਚ, ਘੱਟੋ ਘੱਟ, ਅਕਸਰ ਮਹਿੰਗਾ ਪਸ਼ੂ, 1 ਲੱਖ ਰੁਪਇਆ ਫੀ ਪਸ਼ੂ ਤੁਸੀਂ ਦਿਓ। ਇਹ ਤੁਹਾਡਾ ਕੰਮ ਆ। ਤੁਹਾਡਾ ਕੰਮ ਪੰਜਾਬੇ ਟੰਗ ਕੇ, ਕਿਸ਼ਤੀਆਂ ਵਿੱਚ ਗੇੜੇ ਕੱਢ ਕੇ ਤੇ ਸਕ੍ਰਿਪਟਡ ਡਰਾਮਾ ਕਰਕੇ ਤੇ ਜੱਫੀਆਂ ਪਾ ਕੇ ਤੇ ਰੋਣ ਦਾ ਨਹੀਂਗਾ, ਭੁੰਜੇ ਰੱਖ ਕੇ ਰੋਟੀ ਦਾ ਨਹੀਂਗਾ। ਔਰ ਕੇਜਰੀਵਾਲ ਸਾਹਿਬ ਤੇ ਆਹ ਜਿਹੜਾ ਸਿਸੋਡੀਆ, ਇਹ ਤੁਹਾਡਾ ਕੰਮ ਨਹੀਂਗਾ। ਇਹ let Punjab the government work on it. ਤੁਸੀਂ ਤਾਂ ਦਿੱਲੀਓਂ ਭਜਾ ਤਾ ਤੁਹਾਨੂੰ ਲੋਕਾਂ ਨੇ, ਤੁਹਾਨੂੰ ਤਾਂ ਨਕਾਰ ਦਿੱਤਾ ਹੋਇਆ ਵਾ। ਤੁਸੀਂ ਤਾਂ ਉੱਥੋਂ ਦੇ ਰਿਜੈਕਟਡ ਲੀਡਰ ਹੋ। ਤੁਸੀਂ ਸਾਡੀ ਸਿਕਿਉਰਿਟੀ ਕਿਸ ਆਧਾਰ ਤੇ ਵਰਤਦੇ? ਮੈਂ ਡੀਜੀਪੀ ਨੂੰ ਕੱਲ੍ਹ ਪੁੱਛਿਆ ਸੀਗਾ ਟੈਗ ਕਰਕੇ ਕਿ ਡੀਜੀਪੀ ਸਾਹਿਬ, ਦੱਸਿਓ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਚੀਫ ਮਿਨਿਸਟਰ ਦੀ Z+ security ਕਿਵੇਂ ਵਰਤ ਰਿਹਾ ਵਾ? ਕੋਈ ਜਵਾਬ ਨਹੀਂ ਆ, ਮੂਕ ਦਰਸ਼ਕ ਬਣ ਕੇ ਬੈਠੇ ਨੇ। ਸੋ ਮੇਰੇ ਵੀਰੋ, ਮੈਂ ਜਿੰਨੇ ਸਾਡੇ ਨਾਲ ਜੁੜੇ ਨੇ, ਮੈਂ ਨਾਮ ਜਾਣ ਕੇ ਨਹੀਂ ਲੈਂਦਾ, ਫਿਰ ਬਹੁਤ ਸਾਡੇ ਇੱਕ ਤੋਂ ਇੱਕ ਕਾਰਕੁਨ ਨੇ। ਨੰਗਲ ਲੁਬਾਣਾ ਸਾਡਾ ਬਹੁਤ ਘੈਂਟ ਪਿੰਡ ਆ, ਘੈਂਟ। ਔਰ ਮੈਂ ਪੁਰਾਣੀ ਛੋਟੀ ਜਿਹੀ ਗੱਲ ਦੱਸ ਦੇਣਾ, ਇੱਥੇ ਫਾਇਰਿੰਗ ਰੇਂਜ ਬਣਾਉਣ ਲੱਗੇ ਸੀ ਇੱਕ ਵਾਰੀ, ਕਿਹੜੇ 70 ਦੇ ਦਹਾਕੇ 'ਚ ਜੀ, 72 'ਚ। ਤੇ ਮੇਰੇ ਪਿਤਾ ਜੀ ਸੀਗਾ, ਪਰ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਗਏ ਡੀਸੀ ਦੇ ਕੋਲ, ਬੜਾ ਕੁਝ ਹੋਇਆ, ਉਹ ਲੋਕਲ ਇਲਾਕੇ ਦੇ ਜਾਣਦੇ, ਫਾਇਰਿੰਗ ਰੇਂਜ ਇੱਥੇ ਅੰਦਰ ਦਰਿਆ ਦੇ ਬਣਨ ਨਹੀਂ ਦਿੱਤਾ, ਮੁੜ ਕੇ ਇਹਨਾਂ ਦੇ ਕਦੀ ਫਸਲ ਹੋਣੀ ਨਹੀਂ ਸੀਗੀ।
ਡੀਸੀ ਸਾਹਿਬ ਇੱਥੋਂ ਫੜਿਆ ਸੀ ਉਹਨਾਂ ਨੇ।
ਚਲੋ, ਇਹ ਸਾਰੀਆਂ ਗੱਲਾਂ ਸਾਡੇ ਨਾਲ ਬਹੁਤ ਪੁਰਾਣੇ ਸਤਿਕਾਰਯੋਗ ਨੇ। ਤਾਂ ਮੈਂ ਜਿੰਨੇ ਤੁਸੀਂ ਇੱਥੇ ਖੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ। ਮੇਰੀ ਫਤਿਹ ਪ੍ਰਵਾਨ ਕਰਨੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।